ਛਕਿਆ ਹੋਇਆ, ਉਹਨਾਂ ਨੂੰ ਪ੍ਰਧਾਨ ਥਾਪਤਾ ਕਾਰਜਕਾਰੀ, ਇਹ ਹੋ ਹੀ ਨਹੀਂ ਸਕਦਾ, ਨਿਯਮਾਂ ਦੇ ਖਿਲਾਫ ਹੈ।
ਇਹਨਾਂ ਨੂੰ ਕਿਸੇ ਨੂੰ ਪਤਾ ਹੀ ਨਹੀਂ, ਇਹ ਤਾਂ ਰੋਡੇ ਸਾਹਿਬ ਵੀ ਨਹੀਂ ਜੰਮੇ ਹੋਣੇ। ਉਸ ਜਥੇ ਦਾ ਉਹਨਾਂ ਨੇ ਬਾਅਦ ਚ ਮੈਨੂੰ ਡਿਪਟੀ ਲੀਡਰ ਲੀਡਰ ਸੰਤ ਹੀ ਸੀ ਕਿ ਯਾਰ ਜੇਲ੍ਹ 'ਚ ਕੋਈ ਸੁਪਰਡੈਂਟ ਨੂੰ ਮਿਲਣਾ ਪ੍ਰੋਬਲਮ ਆਉਂਦੀ ਹੈ, ਕੋਈ ਡਾਕਟਰ ਨੂੰ ਮਿਲਣਾ ਪ੍ਰੋਬਲਮ ਆਉਂਦੀ ਹੈ, ਕੋਈ ਹੋਰ ਮਸਲਾ ਖੜਾ ਹੋ ਜਾਂਦਾ।
ਮੈਂ ਇਸ ਲਈ ਕਿਹਾ ਕਿ ਤੁਹਾਨੂੰ ਲੱਗਦਾ ਕਿ ਕੰਡਿਆਂ ਦਾ ਤਾਜ ਹੈ, ਤੁਸੀਂ ਸਵੀਕਾਰ ਵੀ ਕਰ ਲਿਆ।
ਤੇ ਕਿ ਸੋ ਇਸ ਕਰਕੇ ਇਹਨਾਂ ਨੂੰ ਇਹਨਾਂ ਨੂੰ ਕਿਸੇ ਨੂੰ ਤੁਸੀਂ ਬੁਲਾ ਲਿਆ, ਮੈਂ ਬੋਲਦਾ, ਇਹਨੂੰ ਕਿਸੇ ਨੂੰ ਪਤਾ ਹੀ ਨਹੀਂ। ਇਹਨੂੰ ਇਹ ਨਹੀਂ ਪਤਾ ਵੀ ਕਈ ਪੀੜ੍ਹੀਆਂ ਤੁਹਾਡੇ ਘਰ 'ਚ ਇਹ ਚੀਜ਼ਾਂ ਹੈ, ਸਾਡੇ ਬਜ਼ੁਰਗਾਂ ਤੋਂ ਲੈ ਕੇ ਅਸੀਂ ਤਾਂ ਜਦੋਂ ਬਚਪਨ ਸੀ।
ਜੋ akali dal ਦਾ ਸੰਵਿਧਾਨ ਹੈ, ਉਸ ਮੁਤਾਬਕ ਜਿਹੜੀਆਂ ਸ਼ਰਤਾਂ ਨੇ, ਜਿਹੜੇ ਨਿਯਮ ਕਾਇਦੇ ਨੇ, ਉਹ ਭੁੰਦੜ ਸਾਹਿਬ ਪੂਰੇ ਨਹੀਂ ਕਰਦੇ। ਉਹਨਾਂ ਨਿਯਮ ਕਾਇਦਿਆਂ ਤੇ ਇੱਕ ਸਾਬਕਾ ਜਥੇਦਾਰ ਜਸਵੀਰ ਸਿੰਘ ਰੋਡੇ, ਉਹਨਾਂ ਦਾ ਕੱਲ੍ਹ ਇੱਕ ਬਿਆਨ ਆਇਆ, ਉਹ ਕਹਿੰਦੇ ਭੁੰਦੜ ਸਾਹਿਬ ਨੇ ਅੰਮ੍ਰਿਤ ਹੀ ਨਹੀਂ ਛਕਿਆ ਹੋਇਆ, ਉਹਨਾਂ ਨੂੰ ਪ੍ਰਧਾਨ ਥਾਪਤਾ ਕਾਰਜਕਾਰੀ, ਇਹ ਹੋ ਹੀ ਨਹੀਂ ਸਕਦਾ, ਨਿਯਮਾਂ ਦੇ ਖਿਲਾਫ ਹੈ।
ਇਹਨਾਂ ਨੂੰ ਕਿਸੇ ਨੂੰ ਪਤਾ ਹੀ ਨਹੀਂ, ਇਹ ਤਾਂ ਰੋਡੇ ਸਾਹਿਬ ਵੀ ਨਹੀਂ ਜੰਮੇ ਹੋਣੇ। ਮੈਂ ਸਤਿਕਾਰ ਕਰਦਾ ਮੈਂ ਸਤਿਕਾਰ ਕਰਦਾ, ਲਫ਼ਜ਼ ਵੀ ਮਾੜਾ ਵਰਤੋਂ, ਲੇਕਿਨ ਉਹ ਪੈਦਾ ਹੀ ਨਹੀਂ ਹੋਏ ਹੋਣੇ।
ਜੀ
ਇਹਨੂੰ ਇਹ ਨਹੀਂ ਪਤਾ ਵੀ ਕਿਸੇ ਨੂੰ ਇਹ ਪਤਾ ਕਿ ਤੁਹਾਡੇ ਚੋਂ ਕਿਸੇ ਨੇ delhi ਜਿਹੜਾ ਗੁਰਦੁਆਰਾ ਮੋਰਚਾ ਸੀ ਉੱਨੀ ਸੌ ਸੱਤਰ, ਜਿਹਦੇ 'ਚ ਡੀ ਜੀ ਪੀ ਸੀ ਬਣੀ, ਜਦੋਂ ਜੰਦਰੇ ਲੱਗੇ ਸੀ, ਸੀਸਗੰਜ ਸਾਹਿਬ ਨੂੰ, ਗੁਰਦੁਆਰਾ ਸਾਹਿਬ ਨੂੰ ਇੰਦਰਾ ਗਾਂਧੀ ਨੇ ਲਵਾਏ ਸੀ, ਨਿਰਲੇਪ ਕੌਰ ਅਕਾਲੀਆਂ ਚੋਂ ਜਿੱਤ ਕੇ ਤੇ ਉਹਨਾਂ ਰਲ ਗਈ ਸੀ। ਉਸ ਵੇਲੇ akali dal ਨੇ ਮੋਰਚਾ ਲਾਇਆ। ਅਕਾਲ ਤਖਤ ਤੋਂ ਅਸੀਂ ਚੱਲਦੇ ਹੁੰਦੇ, ਪਹਿਲਾ ਜਥਾ ਸੰਤ ਬਾਬਾ ਫਤਿਹ ਸਿੰਘ ਦੀ ਪ੍ਰਧਾਨਗੀ ਦੇ ਵਿੱਚ ਗਿਆ, ਮੈਂ ਉਸ ਦੇ ਵਿੱਚ ਸ਼ਾਮਲ ਸੀ। ਉਹ ਟੋਟਲ ਜਥੇ ਨੂੰ ਅਕਾਲ ਤਖਤ ਤੇ ਅੰਮ੍ਰਿਤ ਅੰਮ੍ਰਿਤ ਛਕਾਇਆ ਗਿਆ, ਉਹ ਰਿਕਾਰਡ ਹੈ ਜਾਣਾ।
ਜੀ
ਉੱਥੋਂ ਜਾ ਕੇ ਨਰੇਲੇ ਸੰਤ ਜੀ ਨੂੰ ਫੜ ਕੇ ਗੰਗਾਨਗਰ ਲੈ ਗਏ। ਬਾਕੀ ਅਸੀਂ ਇੱਕ ਸੌ ਪੰਜ ਬੰਦੇ ਜੇਲ੍ਹ 'ਚ ਤਿਹਾੜ 'ਚ ਪਾ ਕੇ ਪਹਿਲਾ ਜਥਾ ਐਂਟਰ ਕਰਨ ਵਾਲਾ ਅਸੀਂ ਸੀ। ਉਹ ਜਥੇ ਦਾ ਉਮਰ 'ਚ ਮੈਂ ਸਭ ਤੋਂ ਉਹਨਾਂ ਤੋਂ ਛੋਟਾ ਸੀ, ਤਕਰੀਬਨ ਲਗਭਗ ਤੇਈ ਸਾਲ ਦੇ ਕਰੀਬ ਸੀ।
ਜੀ
ਉਸ ਜਥੇ ਦਾ ਉਹਨਾਂ ਨੇ ਬਾਅਦ 'ਚ ਮੈਨੂੰ ਡਿਪਟੀ ਲੀਡਰ ਲੀਡਰ ਸੰਤ ਹੀ ਸੀ ਕਿ ਯਾਰ ਜੇਲ੍ਹ 'ਚ ਕੋਈ ਸੁਪਰਡੈਂਟ ਨੂੰ ਮਿਲਣਾ ਪ੍ਰੋਬਲਮ ਆਉਂਦੀ ਹੈ, ਕੋਈ ਡਾਕਟਰ ਨੂੰ ਮਿਲਣਾ ਪ੍ਰੋਬਲਮ ਆਉਂਦੀ ਹੈ, ਕੋਈ ਹੋਰ ਮਸਲਾ ਖੜਾ ਹੋ ਜਾਂਦਾ, ਕਿਹਨੂੰ ਬਣਾਈਏ? ਉਹ ਕਹਿੰਦੇ ਆਪਣਾ ਯਾਰ ਇਹ ਮੁੰਡਾ ਛੋਟਾ ਨੌਜਵਾਨ ਹੈ, ਪੜ੍ਹਿਆ ਲਿਖਿਆ ਅਤੇ ਇਹ ਭੱਜ ਨੱਠ ਵੱਧ ਕਰ ਸਕਦਾ, ਇਸ ਕਰਕੇ ਆਪਾਂ, ਕਿਉਂਕਿ ਹੈ ਤਾਂ ਕੋਈ ਆਪਣਾ ਸੇਵਾ ਭੱਜ ਨੱਠ ਹੀ ਹੈ ਨਾ, ਇਸ ਕੋ ਮੈਨੂੰ ਅੰਬ ਥੋੜ੍ਹਾ ਮਿਲ ਰਹਿਣਗੇ।
ਜੀ ਹੂੰ
ਗਾਲਾਂ ਹੀ ਸ਼ੁਰੂ ਹੋ ਗਈਆਂ ਨਾ।
ਜੀ।
ਅੱਗੇ ਤਾਂ ਕਦੇ ਰੋਡੇ ਸਾਹਿਬ ਨੇ ਮੈਨੂੰ ਕਿਹਾ ਨਹੀਂ ਸੀ, ਨਾ ਕਿਸੇ ਨੇ ਹੋਰ ਕਿਹਾ ਸੀ।
ਮੈਂ ਇਸ ਲਈ ਕਿਹਾ ਕਿ ਤੁਹਾਨੂੰ ਲੱਗਦਾ ਕਿ ਕੰਡਿਆਂ ਦਾ ਤਾਜ ਹੈ, ਤੁਸੀਂ ਸਵੀਕਾਰ ਵੀ ਕਰ ਲਿਆ।
ਤੇ ਕਿ ਸੋ ਇਸ ਕਰਕੇ ਇਹਨਾਂ ਨੂੰ ਇਹਨਾਂ ਨੂੰ ਕਿਸੇ ਨੂੰ ਤੁਸੀਂ ਬੁਲਾ ਲਿਆ, ਮੈਂ ਬੋਲਦਾ, ਇਹਨੂੰ ਕਿਸੇ ਨੂੰ ਪਤਾ ਹੀ ਨਹੀਂ।
ਹੂੰ
ਇਹਨੂੰ ਇਹ ਨਹੀਂ ਪਤਾ ਵੀ ਕਈ ਪੀੜ੍ਹੀਆਂ ਤੁਹਾਡੇ ਘਰ 'ਚ ਇਹ ਚੀਜ਼ਾਂ ਹੈ, ਸਾਡੇ ਬਜ਼ੁਰਗਾਂ ਤੋਂ ਲੈ ਕੇ ਅਸੀਂ ਤਾਂ ਜਦੋਂ ਬਚਪਨ ਸੀ ਉਸ ਵੇਲੇ ਤੋਂ ਸਾਨੂੰ ਜੇ ਅਸੀਂ ਪਾਠ ਨਾ ਕਰਦੇ ਤੇ ਸੌ ਜਾਂਦੇ ਤੇ ਸਾਨੂੰ ਮਾਂ ਪਿਓ ਆ ਕੇ ਜਗਾ ਕੇ ਦੁਬਾਰਾ ਪਾਠ ਕਰਾ ਕੇ ਪਾਉਂਦੇ ਕਿ ਪੜ੍ਹ ਕੇ ਕਰ ਲਿਆ ਕਿ ਨਹੀਂ ਕਰ ਲਿਆ।
ਜੀ
ਇਸ ਕਰਕੇ ਗੁਰੂ ਮਹਾਰਾਜ ਨਾਲ ਸਾਨੂੰ ਉਹਨਾਂ ਘਰਾਂ 'ਚ ਜਨਮ ਮਿਲਿਆ ਜਿਹੜੇ ਘਰਾਂ 'ਚ ਗੁਰੂ ਦਾ ਬਹੁਤ ਸ਼ੁਰੂ ਤੋਂ ਆਸ਼ੀਰਵਾਦ ਰਿਹਾ।
ਜੀ
ਰਹੀ ਗੱਲ ਇਨਸਾਨ ਕਮੀ ਹੈ, ਮੈਂ ਨਹੀਂ ਕਹਿੰਦਾ ਮੈਂ ਸੌ ਪਰਸੈਂਟ ਪੂਰਨ ਹੋਵਾਂਗਾ,
ਹੂੰ
ਪਰ ਇਹ ਹਿਸਾਬ ਮੈਂ ਰੱਬ ਨੂੰ ਦੇਣਾ ਜਾ ਕੇ, ਮੈਂ ਆਪਣੇ ਗੁਰੂ ਨੂੰ ਦੇਣਾ ਜਾ ਕੇ। ਮੈਂ ਉਹਨੂੰ ਕਹਿਣਾ ਕਿ ਹਿਸਾਬ ਤਾਂ ਮੈਥੋਂ ਮੰਗ ਸਕਦਾ akali dal ਦਾ ਕਿ ਕੋਈ ਗਲਤੀ ਕੀਤੀ, ਕਦੇ ਮੈਂ ਧੋਖਾ ਕੀਤਾ, ਕਦੇ ਮੈਂ ਪਾਰਟੀ ਤੋਂ ਹੇਰਾਫੇਰੀ ਕਰਕੇ ਜਾਂ ਕਿਸੇ ਨੂੰ ਕੱਟ ਕੇ ਕੋਈ ਚੀਜ਼ ਕਰਕੇ ਉਹਦੇ ਪਿੱਛੇ ਭੱਜਿਆ, ਕਿਸੇ ਨੂੰ ਗਾਲ ਕੱਢੀ, ਕਿਸੇ ਨੂੰ ਵੀ ਕਦੇ ਬੋਲਿਆ ਪੁੱਠਾ।
ਹੂੰ।
ਆਪਦਾ ਕੰਮ ਹੈ ਸਾਰੀ ਜ਼ਿੰਦਗੀ ਕੀਤਾ, ਹੁਣ ਵੀ ਆਪਦਾ ਕੰਮ ਕਰੋ। ਸੋ ਜੋ ਜੋ ਇਹ ਗੱਲਾਂ ਕਹਿ ਰਹੇ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ।